ਪਾਣੀ ਚੋਰ ਵਾਪਸ ਜਾਓ, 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 ਪਾਣੀ ਚੋਰ ਵਾਪਸ ਜਾਓ।
ਹਰਿਆਣੇ ਦੇ ਮੁੱਖ ਮੰਤਰੀ ਆਏ ਸੀ, ਹੁਣੀ ਆ ਕੇ ਗਏ ਆ, ਤੇ ਉਹਨਾਂ ਦਾ ਸਰਕਾਰ ਨੇ ਚਾਰ ਕੁ ਬੰਦੇ ਖੜੇ ਕਰਕੇ, ਸਰਕਾਰ ਨੇ ਚਾਰ ਕੁ ਬੰਦੇ ਖੜੇ ਕਰਕੇ ਹਬੜਾ ਦਬੜੀ 'ਚ ਉਹ ਕਾਲੇ ਜਿਹੇ ਕੱਪੜੇ ਉਹਨਾਂ ਨੂੰ ਦੇ ਕੇ ਕੋਸ਼ਿਸ਼ ਕੀਤੀ ਬਈ ਕੋਈ ਨਾ ਕੋਈ ਆਪਣੇ ਆਪ ਵੀਡੀਓ ਬਣਾ ਲਈ, ਤੇ ਉਹਦੇ ਵਿੱਚੋਂ ਸਾਰੇ ਜਿਹੜੇ ਵਿਰੋਧ ਕਰਨ ਵਾਲੇ ਆ, ਉਹ ਚੋਂ ਸਾਰੇ ਵਿਰੋਧ ਕਰਨ ਵਾਲੇ ਆ, ਸਾਰੇ ਵਿਰੋਧ ਕਰਨ ਵਾਲੇ ਆ ਜਿਹੜੇ ਉਹ ਆਮ ਆਦਮੀ ਪਾਰਟੀ ਦੇ, ਜੇ ਤੁਸੀਂ ਗੋਲੇ ਮਾਰ ਕੇ ਸਰਕਲ ਮਾਰ ਕੇ ਉਹਨਾਂ ਦੀ ਪਛਾਣ ਕਰੋਗੇ ਤਾਂ ਸਾਰੇ ਦੇ ਸਾਰੇ ਆਮ ਆਦਮੀ ਦੇ ਵਰਕਰ ਨੇ, ਵਲੰਟੀਅਰ ਨੇ। ਹੁਣ ਮੈਂ ਇੱਕ ਗੱਲ ਹੋਰ ਕਹਿਣਾ, ਇਸੇ ਗੱਲ ਕਰਕੇ ਨਾ ਅਸੀਂ ਪਾਣੀ ਦੀ ਗੱਲ ਹੋ ਸਕਦੀ ਆ, ਉਹ ਮੰਗ ਸਕਦੇ ਆ, ਅਸੀਂ ਦੇਖਣਾ ਦੇਣਾ ਜਾਂ ਨਹੀਂ ਦੇਖਣਾ ਉਹ ਪੰਜਾਬ ਨੇ ਕਰਨਾ। ਹੁਣ ਅਸੀਂ ਉਸ ਗੱਲ ਦਾ ਬੜਾ ਡਟ ਕੇ ਵਿਰੋਧ ਕੀਤਾ ਜਦੋਂ ਚੌਟਾਲਿਆ ਨੇ ਇਹ ਗੱਲ ਕਹੀ ਵੀ ਜੇ ਕੋਈ ਪੰਜਾਬ ਨੰਬਰ ਗੱਡੀ ਦਿੱਲੀ ਨੂੰ ਜਾਊਗੀ ਹਰਿਆਣੇ ਦੇ ਵਿੱਚੋਂ, ਉਹਦਾ ਵਿਰੋਧ ਕਰਾਂਗੇ। ਪਰ ਹਰਿਆਣੇ ਦੀ ਸਰਕਾਰ ਨੇ, ਜਿਹੜੀ ਕਿ ਬੀਜੇਪੀ ਦੀ ਸਰਕਾਰ ਆ, ਸੈਣੀ ਸਾਹਿਬ ਮੁੱਖ ਮੰਤਰੀ ਨੇ, ਉਹ ਬਿਲਕੁਲ ਐਸਾ ਕਿਤੇ ਹੋਣ ਨਹੀਂ ਦਿੱਤਾ ਵੀ ਪੰਜਾਬ ਨੰਬਰ ਦੀ ਗੱਡੀ ਕੋਈ ਹਰਿਆਣੇ 'ਚ ਦਿੱਲੀ ਜਾਣ ਲੱਗੇ ਕੋਈ ਰੋਕ ਸਕੇ, ਕਿਉਂਕਿ ਸਭ ਦਾ ਹੱਕ ਆ। ਇਸੇ ਤਰੀਕੇ ਨਾਲ ਸਾਡਾ ਜੇ ਹਿਮਾਚਲ 'ਚ ਕੋਈ ਗੱਲ ਕਰਦਾ, ਚਾਹੇ ਉੱਥੇ ਕਾਂਗਰਸ ਦੀ ਸਰਕਾਰ ਆ, ਤੇ ਉਹਦੇ ਵਿੱਚ ਪੈ ਕੇ ਆਪਾਂ ਉਸ ਗੱਲ ਨੂੰ ਨਿਬੇੜਨ ਦੀ ਕੋਸ਼ਿਸ਼ ਕਰਦੇ ਆ ਵੀ ਇਹ ਕੋਈ ਹਿਮਾਚਲ ਪੰਜਾਬ ਦਾ ਆਪਸ ਵਿੱਚ ਵਿਵਾਦ ਨਾ ਹੋਵੇ। ਅੱਜ ਹੁਣ ਉਹਨਾਂ ਦੇ ਮੁੱਖ ਮੰਤਰੀ ਹਰਿਆਣੇ ਦੇ ਜਿਹੜੇ ਖੁਦ ਸੈਣੀ ਨੇ, ਜਿਹੜਾ ਕਿ ਬੜੀ ਵੱਡੀ ਤਾਦਾਦ ਚ ਵਿੱਚ ਸਾਡੇ ਸੈਣੀ ਸਮਾਜ ਪੰਜਾਬ ਦੇ ਵਿੱਚ ਆ, ਤੇ ਉਹ ਸਮਾਜ ਇੱਕ ਜਿਹੜਾ ਮਿਹਨਤਕਸ਼ ਸੈਣੀ ਪਰਿਵਾਰ ਨੇ, ਉਹ ਕਿਸ ਤਰੀਕੇ ਦਾ ਅੱਜ ਮਹਿਸੂਸ ਕਰ ਰਹੇ ਹੋਣੇ।
ਤੇ ਇਸ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ, ਜਦੋਂ ਹਰਿਆਣੇ ਦੀ ਇਲੈਕਸ਼ਨ ਦੋ ਵਾਰ ਤੁਸੀਂ ਲੜੀ ਆ, ਦੋ ਵਾਰ, ਦੋਨੋਂ ਵਾਰ ਤੁਸੀਂ ਜਦ ਹਰਿਆਣੇ 'ਚ ਭਗਵੰਤ ਮਾਨ ਸਾਹਿਬ ਕੰਪੇਨ ਕਰਨ ਜਾਂਦੇ ਸੀ, ਤੁਹਾਨੂੰ ਕਿਸੇ ਨੇ ਕੋਈ ਵਿਰੋਧ ਤੁਹਾਡਾ ਕੀਤਾ? ਤੁਸੀਂ ਦੋ ਇਲੈਕਸ਼ਨਾਂ ਗੁਜਰਾਤ 'ਚ ਵਿਧਾਨ ਸਭਾ ਦੀਆਂ ਲੜੀਆਂ, ਕੀ ਗੁਜਰਾਤ ਦੇ ਵਿੱਚ ਕਿਸੇ ਬੀਜੇਪੀ ਸਰਕਾਰ ਨੇ ਤੁਹਾਡਾ ਵਿਰੋਧ ਕੀਤਾ? ਤੁਸੀਂ ਕਿਸ ਛੋਟੇਪਣ ਤੇ ਉਤਰੇ ਹੋਏ ਹੋ? ਹੁਣ ਜੇ ਤੁਸੀਂ ਕੇਜਰੀਵਾਲ ਸਾਹਿਬ ਦਿੱਲੀ 'ਚ ਜਾਂਦੇ ਹੋ ਜਾਂ ਭਗਵੰਤ ਮਾਨ ਦਿੱਲੀ 'ਚ ਉਤਰਦੇ ਆ, ਕੀ ਦਿੱਲੀ ਦੇ ਬੀਜੇਪੀ ਦੇ ਲੋਕ ਜਾਂ ਦਿੱਲੀ ਦੇ ਭਗਵੰਤ ਮਾਨ ਦਾ ਵਿਰੋਧ ਕਰਨ? ਮੈਨੂੰ ਇਹ ਮੀਡੀਆ ਦੱਸ ਦੇ ਵੀ ਕੀ ਤੁਹਾਨੂੰ ਉੱਥੇ ਅਸੀਂ ਕਾਲੀਆਂ ਝੰਡੀਆਂ ਨਾਲ ਤੁਹਾਡਾ ਸਵਾਗਤ ਕਰਿਆ ਕਰੀਏ ਰੋਜ਼? ਇਸ ਗੱਲ ਦਾ ਜਵਾਬ ਇੱਕ ਤਾਂ ਆਮ ਆਦਮੀ ਦੇ ਦੇ। ਦੂਜੀ ਗੱਲ, ਜਿਹੜਾ ਮੇਰਾ ਮੇਨ ਮੁੱਦਾ ਆ ਪ੍ਰੈਸ ਕਾਨਫਰੰਸ ਕਰਕੇ ਮੇਨ ਮੈਂ ਅੱਜ ਗੱਲ ਕਹੀ ਵੀ ਆ, ਹੁਣ ਮੈਂ ਫੇਰ ਤੁਹਾਡੇ ਸਾਰੇ ਚੈਨਲਾਂ ਰਾਹੀਂ ਆਮ ਆਦਮੀ ਪਾਰਟੀ ਨੂੰ ਤੇ ਖਾਸ ਤੌਰ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹੁੰਦਾ ਵੀ ਕੀ ਤੁਸੀਂ ਸੰਜੀਵ ਅਰੋੜਾ ਦੀ ਰਾਜ ਸਭਾ ਦੀ ਸੀਟ ਜਿਹੜੀ ਕਿ ਤੁਸੀਂ ਖੋਹਣ ਆਏ ਹੋ, ਕੀ ਤੁਸੀਂ ਸਪਸ਼ਟ ਕਰੋਗੇ ਵੋਟਾਂ ਤੋਂ ਪਹਿਲਾਂ? ਨਹੀਂ, ਲੋਕ ਆਪਣਾ ਫੈਸਲਾ ਕਰਨਗੇ। ਕੀ ਤੁਸੀਂ ਇਹ ਇੱਕ ਹਰਿਆਣੇ ਦਾ ਜਿਹੜਾ ਰੌਲਾ ਪਾਉਂਦੇ ਹੋ ਨਾ, ਤਿੰਨ ਤਿੰਨ ਵਾਰ ਤੁਸੀਂ ਭਾਖੜਾ ਨੰਗਲ 'ਚ ਜਾ ਕੇ ਭਗਵੰਤ ਮਾਨ ਸਾਹਿਬ ਰੌਲਾ ਪਾਇਆ ਵੀ ਹਰਿਆਣਾ ਸਾਤੋਂ ਪੀਣ ਦਾ ਪਾਣੀ ਮੰਗਦਾ, ਅਸੀਂ ਦੇਣਾ ਨਹੀਂ। ਅੱਜ ਕੀ ਤੁਸੀਂ ਰਾਜ ਸਭਾ ਦੀ ਸੀਟ ਸੰਜੀਵ ਅਰੋੜਾ ਸਾਹਿਬ ਜਿਹੜੇ ਉਰੇ ਕੈਂਡੀਡੇਟ ਨੇ ਆਮ ਆਦਮੀ ਦੇ, ਉਹਨਾਂ ਦੀ ਰਾਜ ਸਭਾ ਦੀ ਸੀਟ ਖੋਹ ਕੇ ਕੀ ਹਰਿਆਣੇ ਦੇ ਬੰਦੇ ਕੇਜਰੀਵਾਲ ਨੂੰ ਦਓਗੇ? ਇੱਕ ਤਾਂ ਇਹ ਸਪਸ਼ਟ ਜੋ ਸਾਨੂੰ ਆ, ਜੋ ਸਾਡੇ ਲੁਧਿਆਣੇ ਦੇ ਲੋਕਾਂ ਨੂੰ, ਵੈਸਟ ਦੇ ਵੋਟਰਾਂ ਨੂੰ ਇਹ 100% ਖਦਸ਼ਾ ਹੈ ਵੀ ਸੰਜੀਵ ਅਰੋੜਾ ਜੀ ਦੀ ਸੀਟ ਜਿਹੜੇ ਇੱਕ ਪੰਜਾਬ ਦੇ ਆ, ਲੁਧਿਆਣੇ ਦੇ ਆ, ਉਹ ਖੋਹ ਕੇ ਤੁਸੀਂ ਕੇਜਰੀਵਾਲ ਖਾਤਰ ਇਹ ਸਾਰਾ ਕੁਝ ਕਰ ਰਹੇ ਹੋ। ਇਹ ਹਰਿਆਣੇ ਦੇ ਬੰਦੇ ਨੂੰ।